ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਸਤਿਕਾਰਯੋਗ ਗ੍ਰੰਥੀ ਸਾਹਿਬਾਨਾਂ ਵਾਸਤੇ, ਰਾਗੀ ਸਾਹਿਬਾਨਾਂ ਵਾਸਤੇ ਤੇ ਪ੍ਰਚਾਰਕ ਸਾਹਿਬਾਨਾਂ ਵਾਸਤੇ ਹੈ। ਆਰੰਭ ਦੇ ਅੰਦਰ ਮੈਂ ਇੱਕ ਗੱਲ ਕਹਿ ਦਿਆਂ ਹੱਥ ਜੋੜ ਕੇ ਇਹਨਾਂ ਵੀਰਾਂ ਨੂੰ, ਮੇਰੀ ਗੱਲ ਨੂੰ ਇਮਾਨਦਾਰੀ ਦੇ ਨਾਲ, ਦਿਆਨਤਦਾਰੀ ਦੇ ਨਾਲ ਬਹਿ ਕੇ ਸੁਣ ਲਿਓ, ਵਿਚਾਰ ਲਿਓ ਤੇ ਉਦੋਂ ਬਾਅਦ ਵੇਖਿਓ ਕਿ ਜੋ ਮੈਂ ਬੋਲਿਆ ਉਹ ਗੁਰਬਾਣੀ ਅਕੋਰਡਿੰਗ ਹੈ, ਅਨੁਸਾਰ ਹੈ ਜਾਂ ਨਹੀਂ ਹੈ, ਅਸੂਲਾਂ ਦੇ ਉੱਤੇ ਸਹੀ ਢੁਕਦਾ ਹੈ ਜਾਂ ਨਹੀਂ ਢੁਕਦਾ। ਸਾਡੇ ਗ੍ਰੰਥੀ ਸਾਹਿਬਾਨਾਂ ਨੂੰ ਇੱਕ ਨਾਂ ਦਿੱਤਾ ਗਿਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਜ਼ੀਰ ਨੇ। ਵਜ਼ੀਰ ਤੇ ਮਾਲਕ ਵਾਲੀ ਗੱਲ ਆਪਾਂ ਫੇਰ ਕਿਸੇ ਦਿਨ ਕਰਾਂਗੇ ਅੱਡ ਵਿਸ਼ੇ ਦੇ ਅੰਦਰ। ਕੇਵਲ ਇੰਨਾ ਕੁ ਨੁਕਤਾ ਲੈ ਰਿਹਾ ਵੀ ਕਿਹਾ ਜਾਂਦਾ ਹੈ ਆਮ ਬੋਲੀ ਦੇ ਅੰਦਰ, ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਵੀ ਇਹ ਗੁਰੂ ਪਾਤਸ਼ਾਹ ਦੇ ਵਜ਼ੀਰ ਨੇ। ਸਾਡੇ ਕੋਲ ਵਜ਼ੀਰਾਂ ਵਾਲਾ ਸਤਿਕਾਰ ਹੋਣਾ ਚਾਹੀਦਾ ਹੈ। ਅਸੀਂ ਬਹੁਤ ਵਾਰ ਪਿੰਡਾਂ ਦੇ ਅੰਦਰ ਕਮੇਟੀਆਂ ਤੋਂ ਦੁਰਕਾਰੇ ਹੋਏ ਸੱਜਣ ਗ੍ਰੰਥੀ ਸਾਹਿਬਾਨ ਦੁਹਾਈ ਦਿੰਦੇ ਨੇ, ਵੇਖੋ ਜੀ, ਇਹ ਸਾਨੂੰ ਇੱਜ਼ਤ ਨਹੀਂ ਦੇ ਰਹੇ, ਸਤਿਕਾਰ ਨਹੀਂ ਦੇ ਰਹੇ। ਸ਼ਹਿਰਾਂ ਦੇ ਅੰਦਰ ਵੀ ਥਾਂ ਥਾਂ ਤੇ ਇੱਦਾਂ ਹੁੰਦਾ ਬੀਤਦਾ ਹੈ। ਔਰ ਇਹਦੇ ਅੰਦਰ ਝੂਠ ਵੀ ਨਹੀਂ ਹੈ। ਇੱਦਾਂ ਨਹੀਂ ਹੈ ਕਿ ਗ੍ਰੰਥੀ ਸਿੰਘ ਝੂਠ ਬੋਲ ਰਹੇ ਨੇ, ਬਿਲਕੁਲ ਸੱਚ ਹੈ। ਡਿਕਟੇਟਰ ਜਿਹੜੇ ਬਣ ਜਾਂਦੇ ਨੇ, ਉਹ ਦੁਰਕਾਰਨਾ ਸ਼ੁਰੂ ਕਰ ਦਿੰਦੇ ਨੇ, ਕਿਉਂਕਿ ਆਇਆ ਹੀ ਉਹਨਾਂ ਦੇ ਹਿੱਸੇ ਦੁਰਕਾਰਨਾ ਹੈ। ਉਹਨਾਂ ਦੀ ਨਜ਼ਰ ਦੇ ਅੰਦਰ ਸੂਰ ਦਾ ਵਾਲ ਹੁੰਦਾ ਹੈ, ਉਤਲੇ ਚੁਬਾਰੇ ਦੇ ਅੰਦਰ ਹੰਕਾਰ, ਈਗੋ ਭਰੀ ਹੁੰਦੀ ਹੈ। ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਇਹ ਗੁਰੂ ਦਾ ਸੇਵਾਦਾਰ ਹੈ ਜਾਂ ਨਹੀਂ ਸੇਵਾਦਾਰ। ਪਰ ਮੈਂ ਗੱਲ ਕਰਨੀ ਚਾਹੁੰਦਾ ਅੱਜ ਕੇਵਲ ਸੇਵਾਦਾਰਾਂ ਵਾਸਤੇ। ਇੱਕ ਵੀਡੀਓ ਮੈਂ ਪ੍ਰਚਾਰਕ ਤੇ ਪ੍ਰਬੰਧਕ ਇਹਦੇ ਅੰਦਰ ਅੱਡ ਬਣਾਵਾਂਗਾ ਇਸ ਵਿਸ਼ੇ ਦੇ ਉੱਤੇ। ਬਿਲਕੁਲ ਸਹੀ ਹੈ, ਆਪ ਵਜ਼ੀਰ ਹੋ, ਤੁਹਾਨੂੰ ਨਤਮਸਤਕ ਹੁੰਨੇ ਆ, ਨਮਸਕਾਰ ਕਰਨੇ ਆ। ਪਰ ਮੇਰਾ ਇਹ ਹੈ ਕਹਿਣਾ ਵੀ ਕੀ ਸਾਡੇ ਕੋਲ ਉਹ ਰੁਤਬਾ ਜਿਹੜਾ ਹੈ, ਉਸ ਰੁਤਬੇ ਦੇ ਅਨੁਸਾਰ ਸਾਡੇ ਵਿਚਾਰ ਅੰਦਰ ਮੌਜੂਦ ਨੇ ਜਾਂ ਨਹੀਂ? ਸਾਡਾ ਕਿਰਦਾਰ, ਸਾਡਾ ਕਰੈਕਟਰ, ਸਾਡੀ ਇਮਾਨਦਾਰੀ, ਸਾਡਾ ਸੱਚ ਬੋਲਣਾ, ਸਾਡਾ ਪੂਰਾ ਜੀਵਨ ਉਹਦੇ ਅਕੋਰਡਿੰਗ ਹੈ ਜਾਂ ਨਹੀਂ? ਚਲੋ ਮੈਂ ਇੱਕ ਗੱਲ ਕਹਿਣਾ, ਅਸੀਂ ਇਹ ਗੱਲ ਦੀ ਗੁਹਾਰ ਦਿੰਦੇ ਹਾਂ, ਵੇਖੋ ਜੀ, ਅਸੀਂ ਬਾਬਾ ਬੁੱਢਾ ਸਾਹਿਬ ਜੀ ਵਾਲੀ ਸੀਟ ਦੇ ਉੱਤੇ ਹਾਂ, ਗੱਦੀ ਦੇ ਉੱਤੇ ਹਾਂ। ਮੰਨ ਲਿਆ ਬਾਬਾ ਬੁੱਢਾ ਸਾਹਿਬ ਬੜੀ ਵੱਡੀ ਹਸਤੀ ਨੇ, ਸਤਿਕਾਰਯੋਗ ਹਸਤੀ ਨੇ, ਉਹਨਾਂ ਨੂੰ ਵਾਰ-ਵਾਰ ਨਮਸਕਾਰ। ਬਾਬਾ ਬੁੱਢਾ ਸਾਹਿਬ ਵਰਗੇ ਨਾ ਸਹੀ, ਪਰ ਬਾਬਾ ਬੁੱਢਾ ਜੀ ਦੇ ਰਾਹ ਦੇ ਉੱਤੇ ਤੁਰਨ ਵਾਲੇ, ਉਸ ਰੁਤਬੇ ਦੀ ਗੁਹਾਰ ਦੇਣ ਵਾਲੇ ਮੇਰੇ ਵੀਰ, ਉਹਨਾਂ ਕੋਲ ਬਾਬਾ ਬੁੱਢਾ ਜੀ ਵਰਗਾ ਨਾ ਹੋ ਕੇ ਕੀ ਉਦੋਂ ਥੋੜ੍ਹਾ ਹੀ ਹੋਵੇ, ਉਦਾਂ ਦਾ ਜੀਵਨ ਹੈ ਕਿ ਉਹਨਾਂ ਦੇ ਕੋਲ ਉਦਾਂ ਦੇ ਵਿਚਾਰ, ਉਦਾਂ ਦਾ ਕਿਰਦਾਰ, ਉਦਾਂ ਦਾ ਸੁੱਚਾ ਮਨ ਤੇ ਸੁੱਚੇ ਵਿਚਾਰ, ਸੁੱਚੀ ਨੀਅਤ, ਸੁੱਚੀ ਅੱਖ ਉਹਨਾਂ ਦੇ ਕੋਲ ਹੈ? ਅੱਖ ਦੇ ਅੰਦਰ ਮੈਲ, ਮਨ ਦੇ ਅੰਦਰ ਮੈਲ, ਜ਼ੁਬਾਨ ਦੇ ਉੱਤੇ ਮੈਲ, ਗੰਦੇ ਚੁਟਕਲੇ, ਗੰਦੀ ਗੋਸ਼ਟੀ, ਇਹ ਬਾਬਾ ਬੁੱਢਾ ਜੀ ਦਾ ਕਿਰਦਾਰ ਤੇ ਨਹੀਂ ਹੈ। ਮੈਂ ਇਹ ਨਹੀਂ ਕਹਿ ਰਿਹਾ ਤੁਹਾਡੇ ਕੋਲ ਹੈ, ਮੈਂ ਕਹਿੰਦਾ ਜੇ ਹੈ ਤੇ ਫਿਰ ਇਹਨੂੰ ਬਾਹਰ ਕੱਢੋ, ਜੇ ਨਹੀਂ ਹੈ ਤੇ ਬਾਬਾ ਬੁੱਢਾ ਜੀ ਦੇ ਰਾਹ ਦੇ ਉੱਤੇ ਤੁਰਨ ਦਾ ਯਤਨ ਕਰੋ। ਇੱਕ ਗੱਲ ਹੋਰ, ਬਾਬਾ ਬੁੱਢਾ ਸਾਹਿਬ ਸੱਚ ਦੇ ਪੁਜਾਰੀ ਨੇ। ਕੀ ਆਪਾਂ ਸੱਚ ਬੋਲ ਪਾਉਂਦੇ ਹਾਂ? ਅਸੀਂ ਪ੍ਰਬੰਧਕਾਂ ਤੋਂ ਡਰਦੇ ਹੋਏ ਉਹਨਾਂ ਦੀ ਝੋਲੀ ਚੁੱਕਦੇ ਫਿਰਦੇ ਹਾਂ, ਉਹਨਾਂ ਨੂੰ ਤੜਕੇ ਲਾ ਲਾ ਖਵਾਉਂਦੇ ਹਾਂ, ਪ੍ਰਧਾਨ ਜੀ ਪ੍ਰਧਾਨ ਜੀ ਕਰਦਿਆਂ ਸਾਡੀ ਜ਼ੁਬਾਨ ਨਹੀਂ ਥੱਕਦੀ। ਤੁਸੀਂ ਬਾਬਾ ਬੁੱਢਾ ਜੀ ਵਰਗੇ ਸਤਿਕਾਰ ਨੂੰ ਤੇ ਲੱਭਦੇ ਹੋ, ਤੇ ਬਾਬਾ ਬੁੱਢਾ ਜੀ ਜਣੇ ਖਣੇ ਦੇ ਪੈਰੀਂ ਪੈਂਦੇ ਫਿਰਦੇ ਸਨ। ਦੁੱਕੀ ਦਾ ਬੰਦਾ ਨਹੀਂ ਹੁੰਦਾ ਪ੍ਰਬੰਧਕਾਂ ਦੇ ਅੰਦਰੋਂ, ਤੁਸੀਂ ਉਹਦੇ ਗੋਡੇ ਹੱਥ ਲਾਉਂਦੇ ਫਿਰਦੇ ਹੋ। ਤੁਸੀਂ ਟੀਚਰ ਸ਼੍ਰੇਣੀ ਦੇ ਅੰਦਰ ਹੋ, ਤੁਸੀਂ ਉੱਤਮ ਸ਼੍ਰੇਣੀ ਦੇ ਅੰਦਰ ਹੋ, ਤੁਸੀਂ ਵਜ਼ੀਰ ਅਖਵਾਉਂਦੇ ਹੋ ਤੇ ਗੋਡੀਂ ਹੱਥ ਉਹਦੇ ਲਾਉਂਦੇ ਹੋ, ਜਿਹੜੇ ਬੰਦੇ ਨੂੰ ਗੁਰਮਤਿ ਦਾ ਊੜਾ ਆੜਾ ABC ਵੀ ਨਹੀਂ ਆਉਂਦੀ, ਉਹਦੇ ਗੋਡੀਂ ਹੱਥ ਲਾਉਂਦੇ ਹੋ। ਤੇ ਜਦੋਂ ਕਿਧਰੇ ਤੁਹਾਨੂੰ ਕੋਈ ਦਾਨਾ ਬੰਦਾ ਇਹ ਗੱਲ ਵੇਖ ਕੇ ਟੋਕ ਦਵੇ ਵੀ ਤੈਨੂੰ ਇਹ ਕੰਮ ਕਰਨਾ ਸੋਭਦਾ ਨਹੀਂ, ਤੇ ਤੁਸੀਂ ਇਹ ਗੱਲ ਕਹਿੰਦੇ ਹੋ ਜੀ ਰੋਜੀ ਰੋਟੀ ਦਾ ਮਸਲਾ ਹੈ। ਤੁਸੀਂ ਇਹ ਗੱਲ ਕਹਿੰਦੇ ਹੋ ਜੀ ਮੈਂ ਵਿਦੇਸ਼ ਵਿੱਚ ਆਇਆ ਤੇ ਪੇਪਰਾਂ ਦਾ ਮਸਲਾ ਹੈ। ਹੁਣ ਦੱਸੋ ਵੀ ਜੇ ਪੇਪਰਾਂ ਦਾ ਮਸਲਾ ਹੈ, ਤੁਸੀਂ ਨੌਕਰ ਬਣ ਕੇ ਕੰਮ ਕਰ ਰਹੇ ਹੋ ਤੇ ਫਿਰ ਉਹ ਮਾਲਕ ਹੈ, ਫਿਰ ਤੇ ਝਿੜਕੇਗਾ। ਤੇ ਜੇ ਬਾਬਾ ਬੁੱਢਾ ਜੀ ਬਣ ਕੇ ਤੁਸੀਂ ਕੰਮ ਕਰੋ ਤੇ ਅਗਲੇ ਦਾ ਹੀਆ ਨਾ ਪਵੇ ਤੁਹਾਨੂੰ ਓਏ ਕਹਿ ਕੇ ਆਵਾਜ਼ ਮਾਰਨ ਦੀ, ਹਿੰਮਤ ਕਿੱਦਾਂ ਪੈ ਜੇ ਤੁਹਾਨੂੰ ਮਾੜਾ ਬੋਲਣ ਦੀ? ਖੈਰ, ਤੁਸੀਂ ਤੜਕੇ ਛਕਾਉਂਦੇ ਹੋ, ਦਾਲਾਂ ਛਕਾਉਂਦੇ ਹੋ, ਜੂਠੇ ਭਾਂਡੇ ਚੁੱਕਦੇ ਹੋ, ਤੇ ਮੈਂ ਇਹ ਵੀ ਵੇਖਿਆ, ਮੈਂ ਨਾਂ ਨਹੀਂ ਲੈ ਰਿਹਾ, ਪ੍ਰਬੰਧਕ ਪ੍ਰਧਾਨ ਪਿਸਤਾ ਛਿੱਲ ਛਿੱਲ ਕੇ ਖਾਂਦਾ ਹੈ ਤੇ ਕੋਲ ਸੇਵਾਦਾਰ ਅਖਬਾਰ ਫੜ ਕੇ ਖਲੋਤਾ ਹੈ, ਉਹ ਛਿੱਲੜਾਂ ਉਹਦੇ ਹੱਥਾਂ ਤੇ ਰੱਖ ਰਿਹਾ ਹੈ। ਹੁਣ ਇਹ ਬਾਬਾ ਬੁੱਢਾ ਜੀ ਵਰਗਾ ਸਤਿਕਾਰ ਲੱਭਦੇ ਹੋ ਤੇ ਕੰਮ ਇਹ ਕਰਨੇ, ਇਹਦੋਂ ਅੱਗੇ ਚੱਲਦੇ ਹਾਂ। ਸਿਧਾਂਤ ਤੋਂ ਖਾਲੀ ਬੰਦਾ, ਜਿਹਨੂੰ ਬਿਲਕੁਲ ABC ਗੁਰਮਤਿ ਦੀ ਨਹੀਂ ਆਉਂਦੀ, ਉਹਦੇ ਜਦੋਂ ਤੁਸੀਂ ਜਾ ਕੇ ਅੱਗੇ ਝੁਕਦੇ ਹੋ, ਉਹਦੇ ਗੋਡੀਂ ਹੱਥ ਲਾਉਂਦੇ ਹੋ, ਉਹਨੂੰ ਚਾਵਾਂ ਬਣਾ ਬਣਾ ਪਿਆਉਂਦੇ ਹੋ, ਤੇ ਫਿਰ ਇਹ ਤੁਹਾਡੀ ਕਮਜ਼ੋਰੀ ਨਹੀਂ ਤੇ ਹੋਰ ਕੀ ਹੈ? ਉਹ ਤੇ ਵਜ਼ਨ ਪਾਉਣਗੇ, ਕਿਉਂਕਿ ਉਹਨਾਂ ਦਾ ਸੁਭਾਅ ਹੈ ਵਜ਼ਨ ਪਾਉਣਾ। ਸੁਭਾਅ ਦੇ ਅੰਦਰ ਇਹ ਡਿਕਟੇਟਰਸ਼ਿਪ, ਪਰ ਤੁਸੀਂ ਉਹਨਾਂ ਦੀ ਡਿਕਟੇਟਰੀ ਨੂੰ ਝੱਲਣਾ ਸ਼ੁਰੂ ਕਰ ਦਿੱਤਾ। ਹੁਣ ਉਹ ਵਜ਼ਨ ਕਿਉਂ ਨਾ ਬਣਾਉਣ? ਰਾਜਨੀਤਿਕਾਂ ਦੇ ਅੱਗੇ ਉਹਨਾਂ ਦੀ ਸ਼ੋਭਾ ਕਰਦੇ, ਉਹਨਾਂ ਦੀ ਝੋਲੀ ਚੁੱਕਦੇ, ਇਹ ਜਮਾਤ ਸਾਹ ਨਹੀਂ ਲੈਂਦੀ। ਥੋੜ੍ਹਾ ਜਿਹਾ ਬੰਦਾ ਉੱਚੇ ਰੁਤਬੇ ਵਾਲਾ ਆ ਜਾਏ ਤੇ ਅੱਗੇ ਪਿੱਛੇ ਭੱਜੇ ਫਿਰਦੇ ਨਜ਼ਰ ਆਉਂਦੇ ਆ। ਮੈਂ ਸਾਰਿਆਂ ਨੂੰ ਇੱਕ ਕਲਾਵੇ ਵਿੱਚ ਨਹੀਂ ਲੈ ਰਿਹਾ, ਕਿਉਂਕਿ ਬਹੁਤ ਬਹੁਤ ਐਸੇ ਰਾਗੀ ਸਾਹਿਬਾਨ ਨੇ, ਢਾਡੀ ਸਾਹਿਬਾਨ ਨੇ, ਪ੍ਰਚਾਰਕ ਤੇ ਗ੍ਰੰਥੀ ਸਾਹਿਬਾਨ ਨੇ, ਜਿਨ੍ਹਾਂ ਨੂੰ ਨਮਸਕਾਰ ਕਰਨ ਤੇ ਵਾਰ-ਵਾਰ ਦਿਲ ਕਰਦਾ ਹੈ, ਜਿਨ੍ਹਾਂ ਦਾ ਕਿਰਦਾਰ, ਜਿਨ੍ਹਾਂ ਦਾ ਜੀਵਨ, ਜਿਨ੍ਹਾਂ ਦੇ ਵਿਚਾਰ ਬਹੁਤ ਉੱਚੇ ਨੇ। ਪਰ ਮੈਂ ਗੱਲ ਤੇ ਉਹਨਾਂ ਦੀ ਕਰਦਾ ਜਿਨ੍ਹਾਂ ਨੂੰ ਗੁਰਮਤਿ ਦੀ ਸਮਝ ਨਹੀਂ, ਜਾਂ ਸਮਝ ਹੁੰਦਿਆਂ ਵੀ ਉਹ ਇਹਨਾਂ ਦੇ ਸਾਹਮਣੇ ਆਪਣੇ ਆਪ ਨੂੰ ਬੌਣਾ ਸਾਬਤ ਕਰਨ ਦਾ ਯਤਨ ਕਰ ਰਹੇ ਨੇ।
ਹੁਣ ਜੇ ਇਹ ਗੱਲ ਕਹੀਏ ਵੀ ਮੈਂ ਚਿੱਟਾ ਕੁਰਤਾ ਪਜਾਮਾ ਪਾਇਆ ਹੈ, ਜਾਂ ਮੇਰੇ ਕੋਲ ਪਾਠ ਕਰਨ ਦੀ ਕਲਾ ਹੈ, ਜਾਂ ਮੇਰੇ ਕੋਲ ਕੀਰਤਨ ਕਰਨ ਦੀ ਕਲਾ ਹੈ, ਜਾਂ ਮੇਰੇ ਕੋਲ ਢਾਡੀ ਕਲਾ ਹੈ, ਤਾਂ ਇਸ ਕਲਾ ਦੇ ਨਾਲ ਸਤਿਕਾਰ ਖਾਲੀ ਨਹੀਂ ਮਿਲਦਾ। ਗਾਉਣ ਵਜਾਉਣ ਵਾਲੇ ਹੋ ਸਕਦਾ ਹੈ ਤੁਹਾਡੇ ਨਾਲੋਂ ਬਹੁਤ ਅੱਗੇ ਅੱਗੇ ਕਲਾਕਾਰ ਪਏ ਹੋਣ। ਚਿੱਟੇ ਚੋਲੇ ਪਾਉਣ ਵਾਲੇ ਵੀ ਤੁਹਾਡੇ ਤੋਂ ਅੱਗੇ ਕਈ ਮਿਲ ਜਾਣਗੇ, ਜਿਹੜੇ ਕੱਪੜੇ ਖਾਲੀ ਪਾ ਕੇ ਤੇ ਕਈ ਕਈ ਰੋਲ ਅਦਾ ਕਰਦੇ ਨੇ। ਕਲਾ ਦੇ ਨਾਲ ਸਾਡਾ ਕਿਰਦਾਰ, ਕਲਾ ਦੇ ਨਾਲ ਸਾਡਾ ਸੁਭਾਅ, ਕਲਾ ਦੇ ਨਾਲ ਸਾਡੀ ਸੋਚ ਵੀ ਉੱਚੀ ਹੋਣੀ ਚਾਹੀਦੀ ਸੀ। ਜੇ ਖਾਲੀ ਕਲਾ ਦੇ ਆਧਾਰ ਦੇ ਉੱਤੇ ਤੁਸੀਂ ਸਤਿਕਾਰ ਮੰਗਦੇ ਹੋ ਤੇ ਸੱਜਣੋ, ਖਿਮਾ ਕਰਿਓ, ਨਹੀਂ ਮਿਲੇਗਾ। ਖਾਲੀ ਕੱਪੜੇ ਪਾ ਕੇ ਸਤਿਕਾਰ ਲੱਭਦੇ ਹੋ, ਕੱਪੜੇ ਤੇ ਆ ਰਾਮਲੀਲਾ ਦੇ ਦਿਨਾਂ ਵਿੱਚ ਵੇਖਿਆ ਹੀ ਹੈ ਨਾ, ਕਦੀ ਕੋਈ ਲਛਮਣ ਦੇ ਕੱਪੜੇ ਪਾ ਕੇ ਆ ਜਾਂਦਾ ਹੈ, ਕਦੇ ਰਾਮ ਦੇ ਕੱਪੜੇ ਪਾ ਕੇ ਆ ਜਾਂਦਾ ਹੈ, ਕਦੇ ਕੋਈ ਔਰਤ ਸੀਤਾ ਦੇ ਕੱਪੜੇ ਪਾ ਕੇ ਆ ਜਾਂਦੀ ਹੈ। ਨਾ ਉਹ ਸੀਤਾ ਬਣ ਜਾਂਦੀ ਹੈ, ਨਾ ਉਹ ਰਾਮ ਬਣ ਜਾਂਦਾ ਹੈ। ਕੱਪੜਿਆਂ ਦਾ ਕੀ ਹੁੰਦਾ? ਹੁਣ ਮੈਂ ਇੱਕ ਸਵਾਲ ਕਰਦਾ ਆਪਣੇ ਵੀਰਾਂ ਤੇ, ਗ੍ਰੰਥੀ ਸਾਹਿਬਾਨਾਂ, ਰਾਗੀ ਸਾਹਿਬਾਨਾਂ, ਢਾਡੀ ਤੇ ਪ੍ਰਚਾਰਕ ਸਾਹਿਬਾਨਾਂ ਦੇ ਉੱਤੇ। ਜੇ ਮੈਂ ਝੂਠ ਨਾ ਬੋਲਦਾ ਹੋਵਾਂ, ਸਾਡੇ ਵਿੱਚੋਂ ਬਹੁਤ ਸਾਰਿਆਂ ਨੂੰ ਰਹਿਤ ਮਰਿਆਦਾ ਦਾ ਹੀ ਨਹੀਂ ਪਤਾ, ਰਹਿਤ ਮਰਿਆਦਾ ਬਣੀ ਕਦੋਂ ਤੇ ਲਾਗੂ ਕਦੋਂ ਹੋਈ। ਬੇਸ਼ੱਕ ਉਹਦੇ ਵਿੱਚ ਕੁਝ ਫੇਰ ਬਦਲ ਕਰਨ ਦੀ ਜ਼ਰੂਰਤ ਹੋਵੇ, ਉਸ ਰਹਿਤ ਮਰਿਆਦਾ ਵਿੱਚ ਕੋਈ ਨਾ ਕੋਈ ਊਣਤਾਈ ਹੋਵੇ, ਮੰਨੀ ਜਾ ਸਕਦੀ ਹੈ, ਮੈਂ ਵੀ ਮੰਨਦਾ, ਆਲੋਚਨਾ ਵੀ ਕਰਦਾ, ਪਰ ਮਸਲਾ ਇਹ ਹੈ, ਕੋਈ ਨਾ ਕੋਈ ਇੱਕ ਵਿਧੀ ਵਿਧਾਨ ਤੇ ਸਾਡਾ ਹੋਏਗਾ ਨਾ, ਜਿਹਦੇ ਕਰਕੇ ਅਸੀਂ ਇੱਕ ਝੰਡੇ ਦੇ ਥੱਲੇ ਇਕੱਠੇ ਹੋ ਸਕਦੇ ਹਾਂ, ਇੱਕ ਮੰਚ ਦੇ ਉੱਤੇ ਇਕੱਠੇ ਹੋ ਸਕਦੇ ਹਾਂ। ਤੇ ਜੇ ਸਾਰੇ ਹੀ ਆਪਣੀ ਆਪਣੀ ਡਫਲੀ ਵਜਾਉਣਾ ਸ਼ੁਰੂ ਕਰ ਦੇਣ ਤੇ ਫਿਰ ਏਕਤਾ ਦਾ ਸੂਤ ਕਿਹੜਾ ਲੱਭਾਂਗੇ? ਅਸੀਂ ਇਕੱਠੇ ਕਿਵੇਂ ਹੋ ਪਾਵਾਂਗੇ? ਖੈਰ, ਮੈਂ ਗੱਲ ਕਰ ਰਿਹਾ ਸਾਂ, ਬਹੁਤ ਸਾਰਿਆਂ ਨੂੰ ਰਹਿਤ ਮਰਿਆਦਾ ਦੇ ਬਾਰੇ ਜਾਣਕਾਰੀ ਨਹੀਂ ਹੈ। ਜਾਣਕਾਰੀ ਹੋਣਾ ਬੜੀ ਦੂਰ ਦੀ ਗੱਲ ਹੈ। ਆਪਣੇ ਆਪ ਨੂੰ ਪੁੱਛ ਕੇ ਵੇਖਿਓ, ਪ੍ਰਸ਼ਨ ਤੇ ਮੈਂ ਕਰ ਦੇਣ ਲੱਗਾ, ਆਪਣੇ ਆਪ ਨੂੰ ਸਵਾਲ ਕਰਕੇ ਆਪਣੇ ਆਪ ਨੂੰ ਹੀ ਜਵਾਬ ਦਿਓ। ਤੁਹਾਨੂੰ ਪਤਾ ਹੈ ਰਹਿਤ ਮਰਿਆਦਾ ਦੇ ਪੇਜ ਕਿੰਨੇ ਨੇ? ਜਿਸ ਬੰਦੇ ਨੂੰ ਛੋਟੀ ਜਿਹੀ ਰਹਿਤ ਮਰਿਆਦਾ ਦੀ ਕਾਪੀ ਦੇ ਪੇਜਾਂ ਦਾ ਨਹੀਂ ਪਤਾ ਪੇਜ ਕਿੰਨੇ ਨੇ, ਉਹਨੂੰ ਉਹਦੇ ਅੰਦਰ ਕੀ ਲਿਖਿਆ ਹੈ ਇਹ ਕੀ ਪਤਾ ਹੋਏਗਾ? ਤੇ ਜਦ ਰਹਿਤ ਮਰਿਆਦਾ ਦਾ ਨਹੀਂ ਪਤਾ, ਬਾਣੀ ਨੂੰ ਛੱਡ ਕੇ ਪਾਸੇ ਜਾਣਾ ਹੈ, ਪ੍ਰਬੰਧਕਾਂ ਦੀ ਝੋਲੀ ਚੁੱਕਣੀ ਹੈ, ਤੇ ਝੋਲੀ ਚੁੱਕ ਕੇ ਫਿਰ ਉਹਨਾਂ ਕੋਲੋਂ ਹੀ ਸਤਿਕਾਰ ਮੰਗਣਾ ਹੈ ਕਿ ਬਾਬੇ ਬੁੱਢੇ ਵਾਲਾ ਸਤਿਕਾਰ ਮਿਲੇ, ਭਾਈ ਮਰਦਾਨੇ ਵਾਲਾ ਸਤਿਕਾਰ ਮਿਲੇ, ਕਿਵੇਂ ਮਿਲੇਗਾ? ਆਪੇ ਹੀ ਸੋਚ ਲਓ ਵੀ ਕਿਵੇਂ ਮਿਲੇਗਾ। ਖਾਲੀ ਜਗ੍ਹਾ ਦੇ ਉੱਤੇ ਬਹਿਣ ਦੇ ਨਾਲ ਵੀ ਮੈਂ ਉੱਚੀ ਜਗ੍ਹਾ ਤੇ, ਉੱਚੀ ਸੀਟ ਤੇ ਉੱਤੇ, ਉੱਚੇ ਰੁਤਬੇ ਤੇ ਆ, ਖਾਲੀ ਜਗ੍ਹਾ ਦੇ ਨਾਲ ਬਹਿਣ ਦੇ ਨਾਲ ਸੱਜਣੋ ਮਾਣ ਨਹੀਂ ਮਿਲਦਾ। ਮੈਂ ਇੱਕ ਸ਼ੇਰ ਪੜ੍ਹਿਆ ਸੀ, ਸ਼ਾਇਦ ਕਿਸੇ ਕਿਤਾਬ ਦੇ ਅੰਦਰੋਂ, ਮੈਨੂੰ ਯਾਦ ਨਹੀਂ। ਉਹ ਕਹਿੰਦਾ ਹੈ, ਉੱਚੋ ਥਿੱਤ, ਥਿੱਤ ਮੈਨੇ ਜਗ੍ਹਾ, ਉੱਚੋ ਥਿੱਤ ਉੱਚੋ ਨਹੀਂ ਉੱਚੋ ਗੁਣ ਕਰ ਹੋਏ, ਕਾਗ ਅਟਾਰੀ ਪਰ ਬਹਿ ਤਉ ਖਗਪਤ ਨਾ ਹੋਏ। ਉਹ ਕਹਿੰਦਾ ਹੈ ਉੱਚੀ ਜਗ੍ਹਾ ਦੇ ਨਾਲ, ਉੱਚੀ ਜਗ੍ਹਾ ਤੇ ਬਹਿਣ ਦੇ ਨਾਲ ਮਾਣ ਨਹੀਂ ਮਿਲਦਾ। ਕਾਂ ਉੱਡਦਾ ਉੱਡਦਾ ਕਹਿੰਦਾ ਕਿਧਰੇ ਉੱਚੀ ਜਗ੍ਹਾ ਤੇ ਬਹਿ ਜਾਏ ਤੇ ਉਹਨੇ ਬਾਜ਼ ਥੋੜ੍ਹਾ ਬਣ ਜਾਣਾ ਹੈ।
ਉਹਨੇ ਰਹਿਣਾ ਤੇ ਉਹ ਹੀ ਹੈ, ਕਿਉਂਕਿ ਉਹਦਾ ਸੁਭਾਅ ਉਹ ਹੈ। ਤੋ ਜਗ੍ਹਾ ਉੱਚੀ ਹੋਣੀ ਬੜੀ ਜ਼ਰੂਰੀ ਹੈ। ਉਹਦੇ ਨਾਲ ਉਸ ਜਗ੍ਹਾ ਦੇ ਰੁਤਬੇ ਦੇ ਅਕੋਰਡਿੰਗ ਆਪਣੀ ਸੋਚ, ਆਪਣਾ ਕਿਰਦਾਰ, ਆਪਣੇ ਵਿਚਾਰ, ਆਪਣਾ ਸੁਭਾਅ ਉੱਚਾ ਚੁੱਕਣਾ ਤੇ ਬਣਾਉਣਾ, ਇਹ ਵੀ ਬੜਾ ਜ਼ਰੂਰੀ ਹੈ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੁਆਫੀ ਮੰਗ ਕੇ ਮੈਂ ਅੱਜ ਦੀ ਗੱਲ ਕਰ ਰਿਹਾ, ਤੁਸੀਂ ਸਤਿਕਾਰ ਵਾਲੇ ਹੋ, ਮਾਫੀ ਮੰਗ ਕੇ ਇਹ ਗੱਲ ਕਹਿ ਰਿਹਾ, ਆਪਣੇ ਫਰਜ਼ ਨੂੰ ਪਛਾਣੋ, ਸੱਚ ਬੋਲੋ। ਤੁਸੀਂ ਆਪਣੀ ਜਮਾਤ ਦਾ ਕੱਦ ਆਪਣੇ ਆਪ ਨੀਵਾਂ ਕੀਤਾ ਹੈ, ਕਿਸੇ ਦੂਜੇ ਨੇ ਨਹੀਂ ਕੀਤਾ। ਤੁਸੀਂ ਆਪਣਾ ਰੁਤਬਾ ਆਪਣੇ ਆਪ ਨੀਵਾਂ ਕੀਤਾ ਹੈ। ਇੱਕ ਤੁਹਾਡੇ ਵਿੱਚੋਂ ਜਾਣ ਦੀ ਗੱਲ ਕਰਦਾ ਹੈ, 50 ਲਾਈਨ ਲਾ ਕੇ ਖਲੋਤੇ ਹੁੰਦੇ ਨੇ, ਵੇਖੋ ਜੀ ਮੈਨੂੰ ਇਦੂੰ ਘੱਟ ਤਨਖਾਹ ਦੇ ਦਿਓ, ਮੈਂ ਆਉਣ ਲਈ ਤਿਆਰ ਹਾਂ। ਕੇਵਲ ਉੱਚੀ ਥਾਂ ਦੇ ਉੱਤੇ ਬਹਿਣ ਨਾਲ ਇੱਦਾਂ ਗੱਲ ਨਹੀਂ ਬਣਨੀ, ਰੁਮਾਲਾ ਚੁੱਕ ਕੇ ਪਾਠ ਕਰਨ ਦੇ ਨਾਲ ਗੱਲ ਨਹੀਂ ਬਣਨੀ। ਰੁਮਾਲੇ ਮੈਂ ਕਈਆਂ ਥਾਵਾਂ ਤੇ ਵੇਖੇ, ਰੁਮਾਲੇ ਦਾ ਜ਼ਿਕਰ ਆਇਆ, ਗੁਰੂ ਗ੍ਰੰਥ ਸਾਹਿਬ ਜੀ ਦੇ ਰੁਮਾਲੇ ਮੈਲ ਦੇ ਨਾਲ ਭਰੇ, ਜਿਹਦੇ ਨਾਲ ਸੁੱਖ ਆਸਣ ਕਰਦੇ ਆ, ਉਹ ਪੋਤੜਿਆਂ ਵਰਗਾ ਕੱਪੜਾ ਬਣਿਆ ਕਈਆਂ ਥਾਵਾਂ ਤੇ ਨਜ਼ਰ ਪੈਂਦਾ ਹੈ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਸਤਿਕਾਰ ਨਹੀਂ ਕਰਨਾ, ਸੇਵਾ ਨਹੀਂ ਕਰਨੀ, ਤੇ ਉਦੋਂ ਬਾਅਦ ਫਿਰ ਮੰਗਣਾ ਕਿ ਮੈਨੂੰ ਉਹ ਸਤਿਕਾਰ ਮਿਲੇ, ਕਿਵੇਂ ਮਿਲੇ? ਹੱਥ ਜੋੜ ਕੇ ਇੱਕ ਹੋਰ ਗੱਲ ਕਹਿ ਦਿਆਂ, ਆਪਣੇ ਆਪ ਨੂੰ ਪੁੱਛ ਕੇ ਵੇਖਿਓ ਵੀ ਗ੍ਰੰਥੀ, ਰਾਗੀ, ਢਾਡੀ, ਪ੍ਰਚਾਰਕ ਸਾਹਿਬਾਨਾਂ ਵਿੱਚੋਂ ਕਿੰਨੇ ਨੇ ਜਿਹੜੇ ਸ਼ਰਾਬ ਦਾ ਸੇਵਨ ਕਰਦੇ ਨੇ, ਕਿੰਨੇ ਨੇ ਜਿਹੜੇ ਬਚੇ ਨੇ, ਕਿੰਨੇ ਨੇ ਜਿਹੜੇ ਚੋਰੀ ਕਰਦੇ ਨੇ ਤੇ ਕਿੰਨੇ ਨੇ ਜਿਹੜੇ ਚੋਰੀ ਤੋਂ ਬਚੇ ਨੇ, ਕਿੰਨੇ ਨੇ ਜਿਹੜੇ ਲੰਗੋਟ ਦੇ ਕੱਚੇ ਨੇ, ਯਾਰੀ ਦੇ ਵਿੱਚ ਡੁੱਬੇ ਨੇ ਤੇ ਕਿੰਨੇ ਨੇ ਜਿਹੜੇ ਇਹਦੇ ਤੋਂ ਬਚੇ ਨੇ। ਯਾਰੀ ਕਰਨੀ, ਉਹ ਤੋਂ ਬਾਅਦ ਸ਼ਰਾਬ ਪੀਣੀ, ਚੋਰੀ ਕਰਨੀ, ਇਹ ਨਾਲ ਚੱਲਦਾ ਹੋਵੇ ਤੇ ਚੋਲਾ ਪਾ ਕੇ ਆਖਣਾ ਮੈਨੂੰ ਬਾਬਾ ਬੁੱਢਾ ਜੀ ਵਾਲਾ ਸਤਿਕਾਰ ਮਿਲ ਜੇ, ਨਹੀਂ ਮਿਲੇਗਾ। ਆਪਣੇ ਆਪ ਨੂੰ ਉੱਚਾ ਚੁੱਕੋ, ਆਪਣੀ ਜਮਾਤ ਦਾ ਸਤਿਕਾਰ ਬਣਾਓ, ਆਪਣੇ ਰੁਤਬੇ ਨੂੰ ਕਾਇਮ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।